ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੈੱਡ ਕਲਰ ਦੀਆਂ ਚੁੰਨੀਆਂ ਜਿਹੀਆਂ ਆ ਗਈਆਂ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ।
ਮਤਲਬ ਬੜੇ ਖੁਸ਼।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਅਸੀਂ ਆਏ ਹੋਏ ਤੇ ਆਪਣੀ ਰਿਸ਼ਤੇਦਾਰੀ 'ਚ, ਮੰਮੀ ਦੇ ਜਿਹੜੇ ਮਾਮੀ ਜੀ ਆ ਉਹਨਾਂ ਦੇ ਆਏ ਹੋਏ ਆ। ਮਾਮੀ ਜੀ ਯਾਰ ਮਾਮਾ ਜੀ ਉਹ ਬਾਹਰ ਗਏ ਹੋਏ ਆ ਜੀ ਕੈਨੇਡਾ। ਕੈਨੇਡਾ ਤੋਂ ਛੁੱਟੀ ਲੈ ਕੇ ਆਏ ਹੋਏ ਆ ਜੀ ਉਹ ਹੁਣ, ਸੌਰੀ ਛੁੱਟੀ ਆਏ ਹੋਏ ਆ। ਨਾਨਾ ਜੀ ਦਾ ਕੋਈ ਆਪਰੇਸ਼ਨ ਹੋਣਾ ਸੀਗਾ, ਉਹ ਚਲੋ ਹੋ ਗਿਆ ਵਧੀਆ, ਸਕਸੈਸਫੁਲੀ ਹੋ ਗਿਆ, ਐਨ ਠੀਕ ਆ ਹੁਣ ਨਾਨਾ ਜੀ ਐਨ ਬਿਲਕੁਲ ਹਨਾ। ਤੇ ਹੁਣ ਐਨ ਬੋਲਦੇ ਚੱਲਦੇ ਆ ਵਧੀਆ, ਐਨ ਤੁਰਦੇ ਫਿਰਦੇ ਐਨ ਠੀਕ ਆ ਜੀ ਹੁਣ। ਤਾਂ ਕਰਕੇ ਫਿਰ ਹੁਣ ਉਹਨਾਂ ਦੀ ਖਬਰਸਾਰ ਨੂੰ ਆਏ ਤੇ ਜੀ, ਖਬਰਸਾਰ ਲਈ ਜੀ ਉਹਨਾਂ ਨੇ ਤੇ ਕਿਰਪਾ ਮਾਲਕ ਦੀ ਹੁਣ ਐਨ ਤੰਦਰੁਸਤ ਆ ਜੀ ਉਹ। ਤੇ ਬਾਕੀ ਭਾਈ ਗੱਲਾਂ ਗੱਪਾਂ ਛੱਪਾਂ ਤੁਹਾਨੂੰ ਪਤਾ ਚੱਲਦੀਆਂ। ਆਪਾਂ ਹੁਣ ਹੈਗੇ ਤੁਹਾਨੂੰ ਪਤਾ ਵੀ ਪੇਂਡੂ ਬੰਦੇ ਹਨਾ। ਇਹ ਹੈਗੇ ਚੰਡੀਗੜ੍ਹ 'ਚ, ਇਹਨਾਂ ਦਾ ਖੈੜ ਕੋਲ ਫਲੈਟ ਹੈ ਜੀ, ਉਰੇ ਫਲੈਟ ਲਿਆ ਹੋਇਆ ਇਹਨਾਂ ਨੇ। ਤੇ ਬਾਕੀ ਫੈਮਿਲੀ ਇਹਨਾਂ ਦੀ ਸਾਰੀ ਕੈਨੇਡਾ ਹੀ ਆ ਜੀ। ਨਾਨਾ ਨਾਨੀ ਜੀ ਆਏ ਹੋਏ ਆ ਤੇ ਮਿਲਾਉਂਦੇ ਆ ਫਿਰ ਤੁਹਾਨੂੰ ਉਹਨਾਂ ਨਾਲ ਲਿਜਾ ਕੇ ਹਨਾ। ਆ ਜਾਓ ਫਿਰ ਚੱਲਦੇ ਆ ਜੀ ਅੰਦਰ। ਲਓ ਜੀ, ਐਲਬਮ ਖੁੱਲੀ ਵੀ ਆ ਵਿਆਹ ਦੀ। ਮਾਮਾ ਜੀ ਸਾਡੇ ਬਾਹਰ ਆ ਜਿਨ੍ਹਾਂ ਦੀ ਐਲਬਮ ਆ ਇਹ।
ਮੇਰੇ ਭਾਈ ਦੀ।
ਹਾਂ, ਮੰਮੀ ਦੇ ਭਾਈ ਦੀ ਭਾਈ, ਬਿਲਕੁਲ।
ਹੋਰ ਕਿਆ, ਮੇਰੇ ਭਾਈ ਦੇ ਵਿਆਹ ਦੀ ਐਲਬਮ ਖੁੱਲੀ ਵੀ ਭਾਈ।
ਮੰਮੀ ਦੇ ਭਾਈ ਸੀ।
ਹਾਂਜੀ ਹਾਂ, ਚਾਹ ਅਸੀਂ ਪੀ ਲਈ ਬੜੇ ਬੜੇ ਕੱਪਾਂ 'ਚ।
ਹੋਰ ਮਾਮੀ ਮਾਮੀ ਮੇਰੀ ਨੇ ਰਾਜ ਪਾਣਾ
ਨਹੀਂ ਸਾਡੇ,
ਗੱਲ ਸੁਣੋ,
ਦੱਸਿਆ
ਹਾਂਜੀ ਹਾਂਜੀ,
ਗੱਲ ਸੁਣੋ, ਉਹਦਾ ਫਿਰ ਉਹਦਾ ਗਲਾਸ ਚੱਲਦਾ ਨਾ, ਅਸੀਂ ਉਹੀ ਹਿਸਾਬ ਨਾਲ ਦੱਸੀਏ।
ਪਿੰਡਾਂ ਦੇ ਹਿਸਾਬ ਗਲੇ
ਪਿੰਡਾਂ ਦਾ
ਆਪਣੇ ਪਿੰਡਾਂ ਦਾ
ਸਹੀ ਗੱਲ ਆ।
ਪਿੰਡਾਂ ਦਾ
ਨਾਨਾ ਜੀ ਕਹਿੰਦੇ ਵੀ ਪਿੰਡਾਂ ਦੇ ਹਿਸਾਬ ਗਲੇ ਗਲਾਸ ਦਿੱਤੇ ਭਾਈ ਅਸੀਂ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ,
ਸੋ ਬਹੁਤ ਬਹੁਤ welcome ਕਰਦੇ ਹਾਂ ਜੀ ਤੁਹਾਡਾ ਸਾਡੇ ਬਲੌਗ 'ਚ। ਨਾਨਕੇ ਆਏ ਹੋਏ ਆ ਜੀ ਨਾਨਾ ਨਾਨੀ ਦੇ ਕੋਲ, ਮਾਮਾ ਮਾਮੀ ਜੀ ਨੂੰ ਇੱਥੇ ਬੈਠੇ ਦੇਖ ਰਹੇ ਆ। ਠੀਕ ਹੈ, ਮਿਲ ਕੇ ਵੀ ਆਵਾਂਗੇ ਜਦੋਂ ਟਾਈਮ ਲੱਗਿਆ ਮਾਮੇ ਨੂੰ, ਹਨਾ।
ਹਾਂਜੀ ਹਾਂ, ਬਿਲਕੁਲ।
ਠੀਕ ਹੈ, ਤੇ ਬੜੀ ਕੰਪਲਿਕੇਸ਼ਨ ਜੀ ਆ ਮੈਨੂੰ ਬਹੁਤ ਹੋਈਆਂ ਵੀ ਆ ਵੀ ਕਿੱਦਾਂ ਕੀ ਚੱਲ ਰਿਹਾ ਸਾਰਾ ਕੁਝ। ਬਾਕੀ ਮੰਮੀ ਨਾਲ ਦੀ ਨਾਲ ਡਾਊਟ ਕਲੀਅਰ ਕਰ ਰਹੇ ਆ ਵੀ ਇਹ ਆਏ ਆ, ਇਹਨਾਂ ਨਾਲ ਆਏ ਰਿਸ਼ਤਾ ਅਪਣਾਏ, ਇਦਾਂ ਦੇ ਇਦਾਂ ਦੇ, ਤਾਂ ਇਸ ਕਰਕੇ ਵਿਆਹ ਦੇ
ਆ ਸਾਰੇ ਬਸੀ ਵਾਲੇ ਬਸੀ ਵਾਲੇ ਖੜੇ ਆ ਨਾ, ਹਾਂ ਸਾਰੇ।
ਇਹ ਸਾਰੇ ਨਾਨਕੇ ਆਪਣੇ।
ਹਾਂਜੀ।
ਹਮ, ਇਹ ਮਾਮਾ ਆਹ ਭਾਈ ਆ,
ਸਾਰੇ ਨਾ
ਹੂੰ ਅੱਛਾ।
ਇਹ ਪੁਲਿਸ ਵਿੱਚ ਆ। ਆਹ ਇਹਦੀ ਘਰ ਵਾਲੀ ਆ, ਤਾਂ ਇਹਦੀ ਘਰ
ਹਮ।
ਇੱਕ ਵਾਰ ਆਪਾਂ ਨੂੰ ਜੈਸਮੀਨ ਜਦ ਆਪਾਂ ਵਿਆਹ ਦੀ ਸ਼ਾਪਿੰਗ ਕਰਦੇ ਤੇ ਖਮਾਣੋ ਮਿਲੇ ਨਹੀਂ ਤੇ?
ਵਾਲੀ ਆਹ ਖੜੀ ਹੈ, ਇਹਦੀ ਘਰ ਵਾਲੀ।
ਹਾਂ, ਪੁਲਿਸ ਵਾਲੇ, ਹਾਂ, ਜਦ ਤੁਸੀਂ ਪੈਂਟ ਕੋਟ ਲੈ ਕੇ ਆਏ ਲੈਣ ਜਾਣਾ ਤਾਂ ਆਪਾਂ ਨੇ
ਹਾਂ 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 ਹਾਂ
ਹਾਂ,
ਬੜੇ ਪੈਸੇ ਲਟਾਏ
ਮਾਮੀ ਜੀ ਮਿਲੇ ਤੇ ਜਦ,
ਮੰਮੀ।
ਉਹਨੇ ਵੀ ਵਿਆਹ 'ਚ ਹੈ ਨਾ ਪੱਪੇ ਨੇ ਸਨੀ ਤੇ।
ਅੱਛਾ, ਮਾਮੇ ਵੀ ਦੇ ਹਮ
ਮਾਮੀ ਜੀ ਮਿਲੇ ਤੇ ਉੱਥੇ।
ਹਾਂ,
ਆਹ ਤਾਂ ਉਹ ਆ ਇਹਦੇ ਘਰ ਵਾਲੀ ਇਹਦੇ ਆ।
ਓਕੇ, ਪੁਲਿਸ ਚ ਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਹਾਂ ਮਿਸ਼ਨ
ਆ ਵੀ ਦੋ ਆ ਮਾਮੀ ਦੀ ਭਾਬੀ ਦੀ ਭੈਣ ਹੈ ਇਹ,
ਜਾਣਾ ਸੀ ਇਹਨਾਂ ਦੇ ਘਰ ਵੀ, ਮੌਸਮ ਕਰਕੇ ਨਹੀਂ ਜਾ ਪਾ ਰਹੇ।
ਅੱਛਾ ਜੀ, ਹਾਂਜੀ ਹਾਂ।
ਜਿਹੜੀ ਤੇਰੀ ਮਾਮੀ ਨਾ, ਉਹਦੀ ਭੈਣ ਆ ਇਹ। ਬਸੀ ਵਹੀ ਵੀ ਇੱਕ ਇੱਕ ਸਾਡੇ ਘਰਾਂ ਦੀ, ਇੱਕ ਮਾਮੇ ਦੇ ਘਰੋਂ ਦੀ।
ਅੱਛਾ ਅੱਛਾ ਅੱਛਾ।
ਆ ਮਾਮੇ ਦਾ ਮੁੰਡਾ ਇੱਕ, ਇੱਕੋ ਪ- ਦੋ ਹੀ ਆਏ ਵੇ ਹਨਾ।
ਇਹਦੇ 'ਚ ਮੇਰੀ ਮੇਰੀ ਮੰਮੀ ਫੋਟੋ।
ਆਏ
ਆ ਦੇ ਤਾਂ ਖੜੀ ਆ, ਦੇਖ ਖੜਾ ਭਾਈ, ਆ ਦੇਖ ਖੜਾ,
ਅੱਛਾ ਹੈਗਾ ਮੈਂ ਵੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਦੇਖ।
ਹਾਂ, ਆ ਮੈਂ ਖੜਾ ਆ, ਤਰਨ ਆ, ਮਾਸੜ ਆ, ਮੰਮੀ ਆ, ਮਾਸੀ ਆ,
ਹੂੰ, ਤਰਨਾ ਹੈ।
ਨਾ ਹੁਣ ਕੈਨੇਡਾ ਪਹੁੰਚੇ ਹੋਏ ਆ।
ਨਾਨਾ ਜੀ।
ਹਾਂ
ਹਾਂ, ਆ ਭਾਈ ਜਵਾਨ ਸਾਡਾ ਹੁਣ ਕੈਨੇਡਾ ਬੈਠਾ ਇਸ ਵਕਤ।
ਇਹ ਵੀ
ਹਾਂ, ਇਹ ਵੀ ਕੈਨੇਡਾ ਗਏ ਵੇ ਭਾਈ ਦੋਹੇ ਜੋਤੀ ਤੇ।
ਇਹ ਵੀ ਹਾਂ, ਇਹ ਤੇ ਇਹ ਚਾਰੇ, ਇਹ ਚਾਰੋਂ ਭਾਈ ਆ ਲਾਈਨ ਸਾਰੀ ਕੈਨੇਡਾ ਹੀ ਚਲ ਗਈ।
ਹਾਂ, ਇਹ ਕੈਨੇਡਾ ਚਲੇ ਗਏ ਭਾਈ।
ਹਾਂਜੀ ਹਾਂ, ਨਹੀਂ ਚਲੋ ਵਧੀਆ ਗੱਲ ਹੈ।
ਹੋਰ। ਹਾਂ
ਉਹ ਮੀਂਹ ਦੇ ਸਹੀ ਬਾਤ।
ਆਪਣਾ
ਗੱਲ ਕੁਛ ਨਹੀਂ ਨਾਨਾ ਜੀ, ਦਾਣਾ ਪਾਣੀ ਦਾ ਖੇਲ ਹੈ।
ਦਾਣਾ ਪਾਣੀ ਦਾ ਬੱਚਾ, ਦਾਣਾ ਪਾਣੀ ਦਾ, ਸਹੀ ਬਾਤ ਹੈ।
ਦਾਣਾ ਪਾਣੀ ਦਾ ਖੇਲ ਹੈ ਜੀ, ਬਿਲਕੁਲ ਬਿਲਕੁਲ। ਨਾ ਨਹੀਂ, ਤੁਹਾਡੀ ਸਿਹਤ ਠੀਕ ਆ ਜੀ ਹੁਣ?
ਹਾਂ, ਠੀਕ ਹੈ, ਚਲੋ।
ਚਲੋ ਵਧੀਆ ਵਧੀਆ। ਕੈਨੇਡਾ ਫਿਰ ਕਿੱਕਣਾ ਲੰਘਦਾ ਜੀ ਟਾਈਮ?
ਬਸ ਲੰਬੀ ਕਦੇ ਉਧਰ ਨਿਕਲ ਗਿਆ, ਇੱਧਰ ਨਿਕਲ ਗਿਆ।
ਅੱਛਾ ਜੀ।
ਹਾਂ
ਨਹੀਂ, ਕੱਲਿਆਂ ਦਾ ਟਾਈਮ ਬਹੁਤ ਔਖਾ ਨਿਕਲਦਾ ਨਾ, ਬੱਚਿਆਂ ਨਾਲ ਥੋੜਾ
ਹਾਂ, ਉਹਨਾਂ ਦੇ ਬੱਚੇ ਹੈ ਨਾ, ਬੱਚਾ ਉਹ
ਬੱਚੇ।
ਜਿਹਾ ਟਾਈਮ ਸਪੈਂਡ ਹੋ ਜਾਂਦਾ।
ਬਹੁਤ ਵਧੀਆ, ਉਹ ਛੋਟਾ ਨਹੀਂ ਛੱਡਦਾ ਹੈਗਾ।
ਹਾਂਜੀ।
ਛੋਟੇ ਨਾਲ ਚੱਲ ਜਾਂਦਾ ਬਹੁਤ ਉਹ ਤਾਂ।
ਉਹ ਬਹੁਤ ਤੰਗ ਕਰਨ ਉਹਨੇ ਜਦ ਮੈਂ ਅਸੀਂ ਆਏ ਉਹਨਾਂ ਨੂੰ, ਨਾਨਾ
ਅੱਛਾ ਜੀ। ਹਾਂ।
ਹਮ, ਛੋਟਾ ਬਹੁਤ।
ਕਮ,
ਅੱਛਾ ਜੀ।
ਨਾ ਨਾ ਕੰਮ
ਵਾਹ, ਕਮ ਕਮ ਨਾਨਾ ਕਮ।
ਨਾਨਾ ਕੰਮ।
ਅੱਛਾ।
ਹਾਂ ਹਮ, ਹਾਂ।
ਨਾ ਨਾ ਠੀਕ ਹੈ ਜੀ। ਫਿਰ ਉੱਥੇ ਪਾਰਕ ਪੂਰਕ ਚਾਹੀਦਾ।
ਪਾਰਕ ਉੱਥੇ ਮਾਰਕੀਟ ਦੇ ਨੇੜੇ ਸੀਗੀ, ਮਾਲ ਮੂਲ।
ਅੱਛਾ ਜੀ, ਠੀਕ ਆ ਠੀਕ ਆ ਜੀ।
ਹਾਂ ਹਾਂ ਹਾਂ।
ਨਹੀਂ ਐਂ ਤਾਂ ਬਜ਼ੁਰਗਾਂ ਨਾਲ ਵੀ ਮਾੜਾ ਮੋਟਾ ਬੈਠ ਕੇ ਦੁੱਖ ਸੁੱਖ ਕਰ ਲੈਂਦੇ ਹੋਣੇ ਜੀ।
ਨਾ ਨਾ, ਉੱਥੇ ਬੁੜੇ ਪਾਰਕ ਚੱਲਦੇ, ਬੁੜੇ ਬੈਠੇ ਹੁੰਦੇ ਸਾਹਮਣੇ,
ਆਪਣੇ ਪੰਜਾਬੀ ਬਹੁਤ ਬੈਠੇ ਆ, ਸਾਰੇ ਬੁੜੇ ਉੱਥੇ ਬੈਠੇ ਆ ਪਾਰਕ 'ਚ, ਸਾਰੇ ਬੁੜੇ ਕੁੜੀਆਂ ਇਕੱਠੇ ਹੋਏ ਹੁੰਦੇ ਆ,
ਅੱਛਾ ਜੀ।
ਬੁੜੇ ਬੁੜੇ।
ਸਭ ਮਿਲਦੇ ਆ।
ਨਾਨਾ ਜੀ ਦਾ ਉੱਥੇ ਜਾ ਕੇ ਰੌਣਕ ਲਾ ਦਿੰਦੇ ਹੋਣੇ, ਕਹਿੰਦੇ ਹੋਣੇ ਆ ਜਾ ਯਾਰ ਤੂੰ ਆ।
ਉਹ ਕਹਿ ਜਾਂਦੇ ਆ ਨਾ।
ਨਾਨਾ ਜੀ ਦਾ ਸੁਭਾਅ ਸ਼ੁਰੂ ਤੋਂ ਖੁੱਲਾ ਭਾਈ ਬੋਲਣ ਬੋਲਣ ਨੂੰ।
ਆ ਬਿੱਲੇ ਦੀ ਮੰਮੀ, ਨੀਰੂ ਦੀ, ਮੈਂ ਨੀਰੂ
ਵਧੀਆ।
ਹਾਂ।
ਦੀ ਸੱਸ।
ਅੱਛਾ, ਨੀਰੂ ਸੱਸ ਹੈ।
ਹਮ ਬੜੀ ਸੀ।
ਆ ਦੇਖੋ ਮੇਰੇ ਹੱਥ 'ਚ ਸਾਰੇ ਗਾਮਾ
ਉਹ ਹਾਂ ਲੈ ਆ ਕਿਆ ਭਾਈ ਰੇਡੀਓ, ਇਹ ਵੀ ਕਹਿੰਦੇ ਕੈਨੇਡਾ ਘੁੰਮਿਆ ਆਇਆ ਰੇਡੀਓ ਵੀ।
ਇਹ ਹੈਗਾ ਹੈ ਜੀ,
ਇਹ ਗਹਿਲੇ ਜਾਂਦਾ, ਆਈ ਵਾਰ ਘੁੰਮਣ ਜਾਂਦਾ, ਕਹਿੰਦੇ ਗਹਿਲੇ।
ਸਾਰੇ ਗਾਮਾ ਵਾ
ਉਹ ਕਹਿੰਦਾ ਲੈ ਲੈ
ਹਾਂ, ਹੈਗਾ ਇੱਧਰ ਦਾ ਹੀ ਹੈ।
ਗਾਰਵਾ ਸਾਰੇ ਗਾਮਾ।
ਲੈ ਕਿੱਧਰ ਆਏ ਤੁਸੀਂ?
ਘਰ।
ਹਾਂਜੀ।
ਜਵਾਈ ਕਹਿੰਦਾ ਲੈ ਕਿੱਧਰ ਆਏ, ਇਹ ਚੈਕਿੰਗ ਹੋ ਜਾਂਦੀ ਹੈ।
ਅੱਛਾ ਜੀ। ਹਾਂਜੀ ਹਾਂ, ਨਹੀਂ ਤਾਂ ਹੀ ਜੈਸਮੀਨ ਪੁੱਛਦੀ ਨਹੀਂ ਪਹਿਲਾਂ।
ਮੈਂ ਆਹੀ ਮੈਂ ਤੁਹਾਨੂੰ ਕੁਐਸਚਨ ਨਹੀਂ ਕਰਿਆ ਮੈਂ ਕੁਐਸਚਨ ਤਾਂ ਹੀ ਕਰਿਆ ਵੀ ਤੁਸੀਂ ਸੱਚੀ ਲੈ ਗਏ ਸੀ ਕਿ ਮਜ਼ਾਕ ਕਰਦੇ
ਹਾਂਜੀ।
ਨਹੀਂ
ਆ?
ਬਿਲਕੁਲ ਸਹੀ ਆ।
ਨਹੀਂ, ਔਰ ਲੈ ਵੀ ਗਏ, ਇਹਦੇ ਵਿੱਚ ਸੈੱਲ ਵੀ ਸੀਗੇ। ਮੈਂ ਟੈਚੀ ਚ ਪੱਗ ਲੱਗੀ, ਉਹ ਕਹਿੰਦਾ ਤੁਸੀਂ ਬੈਟਰੀਆਂ ਵੀ ਨਹੀਂ ਕੱਢੀ, ਲੈ ਕਿੱਦਾਂ ਆਏ, ਤੁਹਾਡੀ ਚੈਕਿੰਗ ਨਹੀਂ ਹੋਈ।
ਆਹੀ ਕੁਛ ਆ ਨਾ, ਮੈਂ ਤਾਂ ਹੀ ਤਾਂ ਪੁੱਛਦੀ ਆ।
ਪਰ ਉਹ ਦੇਖ ਲਓ, ਉਹਦੀ ਚੈਕਿੰਗ ਨਹੀਂ ਹੋਈ, ਪਤਾ ਨਹੀਂ ਮੈਂ ਤਾਂ ਕਾਲੇ
ਇਹਨੇ ਘੁੰਮਣਾ ਸੀ ਜੀ, ਇਹਦਾ ਦਾਣਾ ਪਾਣੀ ਸੀ ਜੀ।
ਇਹ ਹਾਂ ਭਾਈ, ਇਹ ਇਹਦਾ ਵਿਚਾਰੇ ਦੇ ਕਿਸਮਤ ਮੈਂ ਲਿਖਿਆ।
ਇਹ ਵਿਚਾਰਾ ਚੁੱਪ ਕਰਿਆ ਰਿਹਾ।
ਗੱਲ ਇੱਕ ਮੰਮੀ ਜਾਣ ਨਹੀਂ ਦਿੰਦੇ ਇਲੈਕਟ੍ਰੋਨਿਕ ਚੀਜ਼,
ਹਾਂ,
ਨਾ ਤੇ
ਨਹੀਂ ਜਾਣ ਦਿੰਦੇ।
ਲੈਪਟਾਪ ਵਗੈਰਾ ਜਾਂਦੇ ਆ, ਬਸ ਆਹ ਚੀਜ਼ਾਂ ਕੁਛ ਨਹੀਂ ਜਾਂਦੀਆਂ ਹੈਗੀਆਂ।
ਔਰ ਇਹ ਵਾਪਸ ਵੀ ਆ ਗਏ, ਦੇਖ ਲਓ।
ਦੇਖ ਇਹ ਘੁੰਮ ਕੇ ਗਿਆ।
ਵੀ ਆ ਕੇ ਘੁੰਮ ਫਿਰ ਕੇ
ਨਹੀਂ ਤਾਂ ਉਹਨੂੰ ਉੱਥੇ ਹੀ ਰੱਖ ਲੈਂਦੇ ਆ, ਉਹ ਨਹੀਂ ਕਹਿੰਦੇ ਨੇ ਆਪਣੇ ਬੰਦਿਆਂ ਨੂੰ ਫੜਾ ਦਿਓ ਜਿਹੜੇ ਤੁਹਾਡੇ ਨਾਲ ਆ, ਨਹੀਂ ਇਹਨਾਂ ਨੇ ਉੱਥੇ ਹੀ ਰੱਖ ਲੈਣਾ।
ਨਹੀਂ ਨਹੀਂ, ਮੈਂ ਤਾਂ ਦੱਸਦਾ ਮੈਂ ਤਾਂ ਦੱਸਦਾ ਜਦ ਆਏ ਨਾ ਸੀ।
ਨਾ, ਮੇਰੀ ਐਡੀ ਐਨੀ ਕਰੀਮ ਸੀ, ਕੱਢ ਲਈ ਅਗਲਿਆਂ ਨੇ।
ਉਹ ਦੇਖ ਲਓ,
ਹੂੰ।
ਕਿਆ ਤਾ ਜੀ?
ਕਰੀਮ ਉਹ
ਕਰੀਮ 'ਚ ਵੀ ਥੋੜਾ
ਅੱਛਾ ਜੀ,
ਮੈਂ ਪਰਸ ਚ ਪਾ ਲਈ, ਉਹ ਕਹਿੰਦੇ ਜ਼ਿਆਦਾ ਹੈ, ਰੱਖ ਲਓ ਜੀ।
ਜਿਹਾ ਫੁੱਟ ਪੈਂਦਾ ਹੈ। ਹਾਂ ਹਾਂ ਹਾਂ,
ਅੱਛਾ ਜੀ,
ਦਿੱਤੀ ਨਹੀਂ ਅਗਲਿਆਂ ਨੇ ਵਾਪਸ।
ਨਹੀਂ ਦਿੰਦੇ ਹੈਗੇ।
ਇਹ ਵੀ ਕੰਮ ਬੜਾ ਖਰਾਬ ਆ ਜੀ, ਦੱਸ।
ਨਾ ਉੱਥੇ ਨਹੀਂ, ਉਹ ਦਵਾਈ ਦੇ
ਜਿਹੜਾ ਟੈਚੀ ਚ,
ਗੈਸ ਬਾਲਣੇ ਵਾਲਾ ਲਾਈਟਰ ਉਹ ਵੀ ਰੱਖਦੇ ਆ, ਸਭ
ਦਵਾਈ ਦਿੱਤੀ, ਦਵਾਈ ਦਿੱਤੀ ਗੈਸ ਦੀ,
ਹਾਂ, ਉਹ ਵੀ
ਕੁਝ ਰੱਖਦੇ ਆ ਉਹ।
ਜਦ ਆਏ ਨਾ ਦਵਾਈ ਦਿੱਤੀ ਗੈਸ ਦੀ,
ਰੱਖ ਲਾ।
ਹਾਂਜੀ।
ਚੈੱਕ ਸਾਰੇ ਚੈੱਕ ਪੂਰੀ ਚੈੱਕ ਕਰਕੇ ਵਾਪਸ ਦਿੱਤੀ ਮੈਨੂੰ।
ਅੱਛਾ ਜੀ।
ਹਾਂ
ਹਾਂ।
ਉਹ ਅਮਰੀਕਾ ਜਾ ਰਹੀ ਸੀ, ਨਾਰੀਅਲ ਤੇਲ ਥੋੜਾ ਜਿਹਾ ਤੇ ਛੋਟਾ ਕੋਲਗੇਟ ਸੀਗਾ ਬਈ। ਉਹਨੇ ਕਹਿੰਦੇ ਤੁਹਾਡੇ ਉਹ ਕੋਕ ਮੈਂ ਭੁੱਲ ਗਈ, ਮੇਰੇ ਬੈਗ 'ਚ ਹੀ ਰਹਿ ਗਿਆ।
ਅੱਛਾ ਜੀ।
ਕਹਿੰਦੇ ਤੁਹਾਡੇ ਹੈਗਾ? ਮੈਂ ਕਹਿ ਰਹੀ ਨਹੀਂ ਹੈ, ਮੁੱਕਰੀ ਜਾ ਰਹੀ।
ਹੂੰ।
ਉਹ ਹੈਗਾ ਸੀ, ਕੱਢ ਕੇ ਉਹਨਾਂ ਨੇ ਸੁੱਟਤਾ ਤਿੰਨੇ ਚੀਜ਼ਾਂ।
ਅੱਛਾ, ਭੁਲੇ ਭੁਲੇਖੇ ਦਾ ਰਹਿ ਗਿਆ ਵਿੱਚ।
ਹਾਂ,
ਹਾਂ।
ਕੱਢਤਾ। ਪਾਣੀ ਤੱਕ ਨਹੀਂ ਲੈ ਜਾਣ ਦਿੰਦੇ ਅੰਦਰ।
ਨਾ
ਅੱਛਾ ਜੀ।
ਹਾਂ,
ਨਾ,
ਫੇਰ
ਉੱਥੇ ਤਾਂ ਮਿਲਣਾ ਹੈ ਨਾ ਸਰ,
ਪਾਣੀ ਉੱਪਰ ਉਹਦੇ ਮਿਲਣਾ ਆਪੇ ਆ।
ਜਹਾਜ਼ 'ਚ ਸਾਰਾ ਕੁਝ
ਜਹਾਜ਼ 'ਚ।
ਜਹਾਜ਼ ਦੇ ਵਿੱਚ ਮਿਲਣਾ।
ਮਿਲਦਾ ਹੈ।
ਜਹਾਜ਼ ਵਾਲਿਆਂ ਨੇ ਪੈਸੇ ਹੋਰ ਵਸੂਲ ਕਰਨੇ ਆ, ਕਿੰਨਾ ਤਾਂ ਮਹਿੰਗਾ
ਹਾਂ,
ਹਾਂ,
ਕੁਛ ਆ ਜੀ, ਉੱਥੇ ਬਹੁਤ
ਬਹੁਤ,
ਇਹ
ਮਹਿੰਗਾ ਹੈ।
ਹਾਂ, ਉਹ ਤਾਂ ਬਹੁਤ ਮਹਿੰਗਾ।
ਤਾਂ ਇਹ ਤਾਂ ਉਹੀ ਉਹੀ ਕੰਮ ਹੋ ਗਿਆ ਸਮਝ ਲਓ। ਅਸੀਂ ਅਸੀਂ ਚੱਲ ਗਏ ਜੀ ਕੱਲ ਮੂਵੀ ਦੇਖਣ, ਉੱਥੇ ਨਾ ਬਾਈ ਅੰਦਰ ਹੁਣ ਕੋਲਡ ਡਰਿੰਕ ਜਿਹੜੀ ਵੀਹ ਵਾਲੀ ਆ ਉੱਥੇ ਤੀਹ ਦੀ ਮਿਲਦੀ।
ਹੂੰ। ਹਾਂ, ਤੀਹ ਦੀ ਮਿਲ ਰਹੀ ਹੈ।
ਉਹ ਕੁ- ਕੁਛ ਕੁ ਮੁੰਡੇ ਨਾ ਜੀ ਬਾਹਰ ਤੇ ਲੈ ਆਏ ਆਪਣੀ, ਉਹਨਾਂ ਨੇ ਦੇਖ ਲਿਆ ਵੀ ਲਿਫਾਫੇ, ਉਹਨਾਂ ਨੇ ਤਾਂ ਉੱਥੇ ਰੌਲਾ ਪਾ ਲਿਆ ਜੀ,
ਬਾਹਰ ਤੋਂ ਲਿਆਏ। ਅੱਛਾ।
ਹਾਂ,
ਉਹਦਾ ਲੜ ਪਏ। ਉਹ ਕਹਿ- ਉਹ ਗਾਹਾਂ ਉਹ ਵੀ ਕਹਿੰਦੇ ਯਾਰ, ਕਹਿੰਦੇ ਤੁਸੀਂ ਮਹਿੰਗੀ ਦਿੰਦੇ, ਅਸੀਂ ਬਾਹਰ ਤੇ ਲਿਆਏ। ਉਹ ਕਹਿੰਦੇ ਵੀ ਉਰੇ ਬਾਹਰ ਵਾਲੀ ਪੀਣੀ ਨਹੀਂ,
ਪੀਣੀ
ਮਿਲੀ ਨਹੀਂ ਸਹੀ
ਵੀ ਵੀ ਉਰੇ
ਨਹੀਂ ਹੈ।
ਬਿਲਕੁਲ।
ਅੰਦਰ।
ਆਪਣੇ ਇੱਧਰ ਵੀ ਹੁਣ ਏਦਾਂ ਹੀ ਕਰਨ ਲੱਗ ਗਏ।
ਹਾਂਜੀ ਹਾਂ, ਉਹ ਕਹਿੰਦੇ ਬਾਈ ਆਪਣਾ ਬਾਹਰੇ ਪੀ ਕੇ ਆਓ ਫਿਰ।
ਜਿਹੜੀ ਸਿੰਪਲ ਮੈਗੀ ਆ ਨਾ, ਉਹ ਵੀ ਦੋ ਸੌ ਰੁਪਏ ਦੀ ਮਿਲਦੀ ਹੈ ਜਹਾਜ਼ 'ਚ।
ਹੂੰ।
ਮੇਰੇ ਖਿਆਲ 'ਚ ਹੁਣ ਤਾਂ ਵੱਧ ਗਈ ਹੋਣੀ ਆ ਚਾਰ ਪੰਜ
ਹੁਣ ਆਪਾਂ ਪਹਿਲਾਂ
ਹਾਂ
ਸੌ।
ਪੋਪਨਸ ਥੋੜੇ ਜਿਹੇ ਆਉਂਦੇ ਸੀ ਨਾ, ਹੁਣ ਐਡੇ ਐਡੇ ਲਿਫਾਫੇ ਫੜਾ ਦਿੰਦੇ ਪੋਪਨਸ ਦੇ।
ਹਾਂਜੀ,
ਹਾਂਜੀ ਹਾਂ।
ਹਾਂ, ਉਹ ਵੀ ਉਹ ਵੀ ਡਬਲ ਰੇਟ ਲਗਾ ਕੇ।
ਡਬਲ ਰੇਟ ਲਗਾ ਕੇ।
ਡਬਲ ਡਬਲ
ਤੁਸੀਂ ਖਾਣ ਲੱਗੇ ਪਤਾ ਕਿਆ ਕਹੋਗੇ, ਯਾਰ ਜੇ ਮੈਂ ਘਰ ਤੇ ਬਣਾ ਲਿਆਉਂਦਾ ਕਿੰਨਿਆਂ ਨੇ ਖਾ ਲੈਣੀ ਤੇਰਾ।
ਹਾਂ
ਆਹ ਦਿਮਾਗ ਚ ਆਉਂਦੀ ਹੈ ਜੀ
ਹਾਂ, ਹੋਰ।
ਬਹੁਤ ਹੈ,
ਗੱਲ,
ਹਾਂ,
ਬਹੁਤ ਉੱਤੇ ਬਹੁਤ ਮਹਿੰਗਾਈ ਹੈ ਭਈਆ, ਬਹੁਤ
ਬਹੁਤ ਮਹਿੰਗਾਈ ਕਰੀ ਵੀ ਆ।
ਨਹੀਂ ਠੀਕ, ਉਹੀ ਗੱਲ ਹੈ ਮਹਿੰਗਾਈ।
ਹੈ।
ਗੱਲ ਤਾਂ ਉਹੀ ਆ।
ਹਾਂ
ਉਹ ਅਗਲੇ ਨੂੰ ਪਤਾ ਵੀ ਜਿਹੜੇ ਨੇ ਟਿਕਟ ਡੇਢ ਲੱਖ ਦੀ ਲਾਤੀ, ਉਹਨੂੰ ਆਹ ਖਾਣ ਨੂੰ ਕਿਹਾ ਹੁੰਦਾ।
ਨਹੀਂ, ਪਰ
ਕਿਆ ਹੁੰਦਾ।
ਹਾਂ, ਹੋਰ ਕਿਆ।
ਕਈ ਮੈਂ ਤੁਹਾਨੂੰ ਦੱਸਾਂ ਇੱਕ ਗੱਲ ਹੋਰ ਹੈ, ਜੇ ਡੇਢ ਲੱਖ ਦੀ ਟਿਕਟ ਲੱਗਦੀ, ਇਹਨਾਂ ਦੇ ਮੀਲ ਵੀ ਆਉਂਦੇ ਆ,
ਹਾਂ
ਹਾਂ
ਹਾਂ।
ਮੀਲ ਵੀ ਮਿਲਦੇ ਆ ਸਪੈਸ਼ਲੀ ਖਾਣ ਨੂੰ, ਵੈਜ ਖਾਣਾ ਤੁਸੀਂ, ਨਾਨ ਵੈਜ ਖਾਣਾ, ਫਿਰ
ਹਾਂਜੀ ਹਾਂਜੀ,
ਹੂੰ।
ਡਰਿੰਕਾਂ ਵੀ ਆਉਂਦੀਆਂ ਏ
ਹਾਂ
ਹਾਂ, ਸਾਰਾ ਕੁਝ ਆਉਂਦਾ।
ਹਨਾ।
ਅੱਛਾ।
ਸਾਰਾ ਕੁਝ ਹੀ ਹੈ।
ਪੈ- ਅਹ ਜਿਹਦੀ ਰਾਤ ਰੂਤ ਨੂੰ ਕਈ ਤਾਂ ਸਪੈਸ਼ਲ ਉਹ ਵੀ ਲੈਂਦੇ ਆ ਵੀ ਅਸੀਂ ਪੈਣਾ ਹੈ ਸਪੈਸ਼ਲ ਹਨਾ।
ਹਾਂ,
ਅੱਛਾ।
ਬਾਕੀ ਤਾਂ ਆਪਣੇ ਵਰਗੇ ਤਾਂ ਚੱਲ ਜਾਂਦੇ ਭਈ ਡੇਢ ਲੱਖ ਰੁਪਏ ਲਾਇਓ ਬੈਠ ਕੇ ਲੰਘ ਜੂਗੇ।
ਪੰਜਾਬੀ ਆਪਣੇ ਜਿਹੜੇ ਪੰਜਾਬੀ ਮੁੰਡੇ ਮਾਂਡੇ ਉਹ ਤਾਂ ਪੈ- ਪੈਸੇ ਪੂਰੇ ਵਸੂਲ ਕਰਦੇ ਆ, ਅਗਲੇ ਡਰਿੰਕਾਂ ਖੂਬ ਪੀਂਦੇ ਆ ਉੱਥੇ।
ਹੂੰ
ਬਹੁਤ ਬਹੁਤ ਬਹੁਤ
ਨਾ, ਹੋਰ, ਹਾਂ,
ਵਾਈਨ ਲਿਆਓ ਜੀ।
ਸਭ ਕੁਛ ਵਿੱਚ ਉਸ ਟਾਈਮ ਫ੍ਰੀ ਆ, ਉਸ
ਡਰਿੰਕ ਪੂਰੀ ਜਿੰਨੀ ਮਰਜ਼ੀ
ਅੱਛਾ ਜੀ।
ਟਾਈਮ ਵਿੱਚ ਫ੍ਰੀ ਆ।
ਪੀ, ਜਿੰਨੀ ਮਰਜ਼ੀ ਪੀ।
ਹਾਂਜੀ। ਨਾ ਨਾ, ਤੁਸੀਂ ਲਾਏ ਕਦੇ ਇੱਕ ਦਿਨ?
ਨਾ ਨਹੀਂ
ਨਾ,
ਹਾਂਜੀ।
ਨਾ,
ਨਾਨਾ ਨੇ ਪੀਂਦੇ ਨਹੀਂ, ਛੱਡਤੀ।
ਅੱਛ- ਅੱਛਾ, ਛੱਡਤੀ ਜੀ,
ਹਾਂ
ਤਾਸ਼ ਵਗੈਰਾ ਮਿਲਦੀ ਆ
ਫੇਰ ਠੀਕ ਆ।
ਮਾਂ ਦੇਖਾ
ਹਾਂ, ਸਾਰਾ
ਵਿੱਚ, ਉਹਦੇ ਵਿੱਚ ਟੀਵੀ ਲੱਗਿਆ ਵਾ, ਉਹ ਵੀ ਦੇਖੋ ਆਪਾਂ ਹੈ, ਹੈੱਡਫੋਨਸ ਵਗੈਰਾ ਬਹੁਤ ਕੁਝ ਮਿਲਦਾ
ਸਾਰਾ ਕੁਝ।
ਬਹੁਤ ਕੁਝ ਮਿਲਦਾ।
ਉਹਦੇ ਵਿੱਚ।
ਪਿੱਛੇ ਲਗਾ ਲਓ, ਆਪਣੇ ਆਪਣੇ ਅੱਗੇ ਅੱਗੇ ਲੱਗਿਆ ਹੋਇਆ ਹੈ, ਉਹ ਵੀ ਦੱਸ ਦਗਾ ਜਹਾਜ਼ ਕਿੱਥੇ ਪਹੁੰਚ ਗਿਆ।
ਹੂੰ। ਹਾਂਜੀ। ਅੱਛਾ ਜੀ।
ਹਾਂ
ਉਹ ਸਾਰੀ ਉਹਦੀ ਉਹ ਰਿਕਾਰਡਿੰਗ ਜੀ ਸਾਰੇ
ਕਮਾਲ।
ਹਾਂ, ਸਭ ਕੁਝ
ਆਉਂਦੇ ਰਹਿੰਦਾ।
ਹਾਂ, ਸਾਰੀ
ਇਨਫੋਰਮੇਸ਼ਨ ਦਿੰਦੇ ਆ ਉਹ। ਹਾਂ,
ਹੂੰ।
ਨਾ ਨਾ ਠੀਕ ਆ, ਠੀਕ ਆ ਜੀ।
ਫਿਰ ਮੈਂ ਤੁਹਾਨੂੰ ਗੱਲ ਦੱਸਾਂ,
ਹੁਣ ਜਿਹੜਾ ਜਿਹੜੇ ਨਾਲ ਪਹਿਲੀ ਵਾਰ ਜਾਊਗਾ ਉਹਨੂੰ ਕਿਆ ਪਤਾ ਲੱਗਾ ਕਿੱਥੇ ਗਿਆ।
ਨਹੀਂ ਨਹੀਂ, ਉਹ ਫਿਰਦੀਆਂ, ਉਹ ਦੱਸਣੇ ਵਾਲੀਆਂ
ਨਾ, ਉਹ ਏਅਰ ਹੋਸਟਲ
ਨਹੀਂ, ਉਹ ਵਿੱਚ
ਫਿਰਦੀਆਂ, ਏਅਰ ਹੋਸਟਸ ਫਿਰਦੀਆਂ ਦੱਸਣੇ ਵਾਲੀਆਂ।
ਹੈ, ਏਅਰ
ਵਿੱਚ ਫਿਰਦੇ ਆ।
ਅੱਛਾ
ਹੋਸਟਲ ਸਾਰੇ ਦੱਸ
ਹੂੰ
ਉਹਨਾਂ ਨੇ ਹਿੰਦੀ ਵੀ ਆਉਂਦੀ, ਪੰਜਾਬੀ ਵੀ ਆਉਂਦੀ, ਇੰਗਲਿਸ਼
ਦਿੰਦੇ ਆ।
ਹਾਂਜੀ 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 ਹਾਂਜੀ।
ਵੀ ਆਉਂਦੀ, ਜੋ ਮਰਜ਼ੀ ਪੁੱਛ ਲਓ।
ਜੋ
ਅੱਛਾ,
ਹੂੰ
ਬਹੁਤ ਵਧੀਆ ਸੁਭਾਅ ਹੈ ਉਹਨਾਂ ਦਾ, ਬਹੁਤ ਵਧੀਆ ਫਿਰਦੀਆਂ ਹੁੰਦੀਆਂ ਉਹ ਵਿੱਚ ਵੀ ਨਾ।
ਨਾ।
ਬਿਲਕੁਲ।
ਤੁਹਾਡੇ ਮਗਰ ਇੱਕ ਮੈਂ ਬੜ ਕੇ ਮੁੜ ਕੇ ਆਈ ਲਾ।
ਨਹੀਂ, ਉਹ ਨਾਲ ਨਾ- ਜੇ ਬੰਦੇ ਨੇ ਜਿੱਦਾਂ ਹੁਣ ਪਹਿਲੀ ਵਾਰ ਜਾਣਾ ਨਾ।
ਜੇ ਏਅਰ ਕੈਨੇਡਾ 'ਚ ਜਾਓ, ਉਹਦੇ 'ਚ ਤਾਂ ਆਪਾਂ ਨੂੰ ਪੰਜਾਬੀ ਵੀ ਬੋਲਣ ਵਾਲੇ ਮਿਲ ਜਾਂਦੇ ਆ।
ਮਿਲਦੇ ਆ, ਹਾਂ ਮਿਲਦੇ ਆ, ਹਾਂ।
ਅੱਛਾ ਜੀ, ਹਾਂ ਬਿਲਕੁਲ।
ਤੇ ਜੇ ਚਾਈਨਾ ਚੁਈਨਾ ਜਹਾਜ਼ 'ਚ ਜਾਓ, ਉਹਦੇ 'ਚ ਤਾਂ ਸਮਝ ਹੀ ਨਹੀਂ ਆਉਂਦਾ ਕੁਝ।
ਜਿਵੇਂ ਹੁਣ ਮੇਰੇ ਮਾਸੀ
ਹਾਂਜੀ ਹਾਂ,
ਹਾਂ, ਪਤਾ
ਜੀ ਆਸਟ੍ਰੇਲੀਆ ਚ ਆ,
ਚਾਈਨੀ ਬੋਲਦੇ ਹੋ, ਇੰਗਲਿਸ਼ ਵੀ ਨਹੀਂ ਬੋਲਦੇ।
ਹਾਂਜੀ
ਮਾਸੀ ਜੀ ਮੇਰੇ ਆਸਟ੍ਰੇਲੀਆ ਚ, ਉਹ ਕਹਿੰਦੇ ਅਸੀਂ ਸਿੰਗਾਪੁਰ ਏਅਰਲਾਈਨਸ 'ਚ ਜਾਂਦੇ ਵੀ ਉਹਦੇ ਚ ਪੰਜਾਬੀ ਹੁੰਦੇ ਆ।
ਪੰਜਾਬੀ
ਪੰਜਾਬੀ ਮਿਲ ਜਾਂਦੇ
ਫਿਰ
ਬੰਦੇ ਸੀ।
ਆ।
ਆਏ ਹੁੰਦਾ ਵੀ ਸਾਡੇ ਹੀ ਟੱਬਰ ਬੈਠਾ ਹੈ,
ਹਾਂ ਹਾਂ।
ਹਾਂਜੀ ਹਾਂਜੀ।
ਆਹ ਗੱਲ ਹੋ ਜਾਂਦੀ ਹੈ।
ਜਿਹੜੇ ਮਤਲਬ ਅੰਮ੍ਰਿਤਸਰ ਤੋਂ ਚੱਲਦੀ ਜਹਾਜ਼ ਨਾ, ਉਹ 'ਚ ਸਾਰੇ ਪੰਜਾਬੀ ਹੈ।
ਹਾਂ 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 ਹਾਂ, ਅੰਮ੍ਰਿਤਸਰ ਤੋਂ।
ਹੂੰ
ਹਾਂ ਹਾਂ, ਉਹ ਪੰਜਾਬੀ ਅੰਮ੍ਰਿਤਸਰ ਜਿਹੜੀ ਚੱਲਦੀ ਹੈ, ਉਹ ਸਾਰੇ ਪੰਜਾਬੀ ਨੇ।
ਹੂੰ। ਨਹੀਂ ਠੀਕ ਆ ਜੀ, ਮੈਂ ਫਿਰ ਤਾਂ ਨਾ ਨਹੀਂ, ਜੇ ਕਿਤੇ ਮੈਂ ਗਿਆ, ਮੈਂ ਤਾਂ ਅੰਮ੍ਰਿਤਸਰ ਤੇ ਚੜੂੰ।
ਹਾਂ, ਅੰਮ੍ਰਿਤਸਰ
ਅੰਮ੍ਰਿਤਸਰ ਤੋਂ ਚੜੂਗਾ।
ਨਹੀਂ, ਮੈਂ ਤੁਹਾਨੂੰ ਗੱਲ ਦੱਸਾਂ, ਇਹ ਕੋਈ ਉਹ ਨਹੀਂ ਹੁੰਦਾ ਹੈਗਾ।
ਹੂੰ
ਇਹ ਦਿੱਲੀ ਤੋਂ ਇੰਡੀਗੋ ਚੱਲਦੀ ਆ ਮੰਨ ਕੇ ਚਲੋ, ਉਹਦੇ ਵਿੱਚ ਵੀ ਪੰਜਾਬੀ ਹੁੰਦੀ ਆ।
ਪੰਜਾਬੀ ਹੋਣਗੇ, ਹਾਂ।
ਹਾਂ,
ਠੀਕ ਹੈ, ਮਤਲਬ ਬਹੁਤ ਹਾਂ, ਸਭ ਕਾ ਸਭ ਦੇ ਵਿੱਚ ਹੁੰਦੇ ਮਿਕਸ ਅਪ ਜਿਹਾ ਚੱਲਦਾ ਕੰਮ, ਐਦਾਂ ਗੱਲ ਨਹੀਂ ਹੈਗੀ।
ਮਿਕਸ ਅਪ ਜਿਹਾ, ਹਾਂ।
ਹਾਂ,
ਹੂੰ ਆਹ ਰੇਡੂਆ ਤਾਂ ਵੈਸੇ ਵਧੀਆ ਹੈ ਨਾ ਜੈਸਮੀਨ?
ਇਹ ਮੈਨੂੰ ਯਾਦ ਕਰਾਤੀ ਲਤਾ ਮੰਗੇਸ਼ਕਰ ਜੀ ਦੀ, ਦੇਖ ਲਓ ਕਿੰਨੀ ਵਧੀਆ,
ਬਹੁਤ ਗਾਣੇ ਬਹੁਤ ਇਹਦੇ 'ਚ,
ਹਾਂਜੀ ਹਾਂ।
ਬਹੁਤ ਲਤਾ ਮੰਗੇਸ਼ਕਰ ਹੋ ਗਏ, ਆਸ਼ਾ ਭੋਂਸਲੇ ਹੋ ਗਈ,
ਬਹੁਤ ਗਾਣੇ ਇਹਦੇ ਵਿੱਚ।
ਇਹ ਭਾਈ ਸਾਡੀ, ਇਹ ਸਾਡੀ ਨਾਨੀ ਜੀ ਨੂੰ ਗਿਫਟ ਗਿਫਟ ਦਿੱਤਾ ਮਾਮਾ ਜੀ ਨੇ।
ਬਹੁਤ ਪੁਰਾਣੇ ਗਾਣੇ ਵਧੀਆ।
ਸਾਡੇ ਨਾਨੀ ਜੀ ਪੁਰਾਣੇ ਗਾਣੇ ਦੇ ਸ਼ੌਕੀਨ ਹੈ।
ਨਾਨੀ ਜੀ, ਕੋਈ ਪੁਰਾਣਾ ਗਾਣਾ ਸੁਣਾ ਦੋ ਮਾੜਾ ਜਿਹਾ, ਏਦਾਂ ਨਾ ਕਰੋ ਤੁਸੀਂ ਹੁਣ ਹੁਣ ਤੁਸੀਂ ਕੁਛ ਵੀ ਕੋਈ ਯਾਦ ਇਹਦੇ ਨਾਲ ਜੁੜੀ ਵੀ ਕੋਈ ਕੁਛ
ਸਭ ਦੀ ਨਾ,
ਪੁਰਾਣੀ
ਉਹ ਤਾਂ ਮੇਰੇ ਫੋਨ 'ਚ ਹੀ ਸੁਣ ਲਓ।
ਤਾਂ।
ਹੁਣ ਭੁੱਲੀ ਵੀ ਆ, ਕਰ ਭੁੱਲੀ ਆਣਾ।
ਨਹੀਂ, ਉਹ ਸੁਣਨ ਦਾ ਸ਼ੌਕ ਆ, ਸੁਣਾਉਣ ਦਾ ਥੋੜੀ।
ਹਾਂ, ਦਾ ਸ਼ੌਕ ਹੈ, ਗਾਣ ਦਾ ਨਹੀਂ ਹੈ ਮੈਨੂੰ ਸ਼ੌਕ।
ਗਾਣ ਦਾ ਭਾਈ ਕਿਸੇ ਕਿਸੇ ਨੂੰ ਹੁੰਦਾ।
ਹੁਣ
ਨਹੀਂ ਨਹੀਂ, ਉਦਾਂ
ਗਾਣ ਦਾ ਇਹ ਮੈਨੂੰ
ਨਹੀਂ, ਪਹਿਲਾਂ ਗਾਉਂਦੀ ਸੀ, ਹੁਣ ਹਟ ਗਈ, ਬੁੱਢੀ ਹੋ ਗਈ।
ਅੱਛਾ,
ਹੁਣ ਨੀ ਗਾ
ਹੁਣ ਰਿਟਾਇਰਮੈਂਟ
ਨਾ ਨਾ।
ਹੁਣ ਨੀ ਗਾਣਾ।
ਲਈ ਬੰਦਿਆਂ ਤੋਂ, ਗਾਣਿਆਂ ਤੋਂ, ਸੌਰੀ।
ਹੁਣ ਨਹੀਂ ਗਾਉਂਗੇ।
ਚਲੋ ਵਧੀਆ।
ਹੋਰ
ਨਹੀਂ ਚਲੋ ਵਧੀਆ ਗੱਲ ਆ ਜੀ, ਆਪਣਾ ਸ਼ੌਂਕ ਹੈ। ਨਹੀਂ ਉਹ ਨਾ, ਨਹੀਂ ਮੈਂ ਇੱਕ ਗੱਲ ਦੇਖੀ।
ਏਦਾਂ ਲਗਾ ਕੇ ਦੇਖੇ ਸਰਦਾਰ ਜੀ, ਏਦਾਂ ਲਾ ਕੇ ਆ ਕੇ ਜਾਂਦੇ ਹੁੰਦੇ ਸੀ।
ਹਾਂ
ਹਾਂ,
ਮੈਚ ਚੱਲਦਾ ਨਾ ਜੀ ਤਾਂ ਖੜ ਜਾ ਖੜ ਜਾ ਖੜ ਜਾ, ਹੁਣ ਦੱਸੂਗੇ ਚੌਕਾ ਵੱਜਿਆ ਕਿ ਛੱਕਾ। ਹਨਾ ਨਾਨਾ ਜੀ, ਏਦਾਂ ਹੁੰਦੀ ਸੀ ਇਹ ਮੈਨੂੰ ਯਾਦ ਹੈ, ਖਬਰਾਂ ਸੁਣਨੀਆਂ ਕੀ ਕੀ ਹੈ,
ਐਦਾਂ ਹੀ ਹੁੰਦਾ ਵਾ, ਸਹੀ ਗੱਲ ਆ। ਹਾਂ।
ਹਾਂ, ਹਾਂਜੀ ਹਾਂਜੀ।
ਨਰਿੰਦਰ ਮੋਦੀ ਵਾਲੇ ਟਾਈਮ ਦੇ ਵਿੱਚ ਵੀ ਹੁੰਦੇ ਸੀ।
ਹੂੰ ਨਹੀਂ, ਬਿਲਕੁਲ ਬਿਲਕੁਲ।
ਆ ਲੈ ਮੰਮੀ ਲਾ ਲਿਆ।
ਆਵਾਜ਼ ਘੱਟ ਕਰੋ ਵੀ ਮਾੜੀ ਇਹ ਏਦਾਂ।
ਆਇਆ ਛੱਡੇ ਦੇਖ ਬਿਨਾ।
ਹਾਂਜੀ ਹਾਂ।
ਆ ਨੀਰੂ ਦੇ ਮੁੰਡੇ ਦਾ ਬਰਥਡੇ ਮਨਾਇਆ ਨਾ ਉਹਨਾਂ ਨੇ ਇੱਥੇ।
ਅੱਛਾ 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 ਅੱਛਾ।
ਇਹਦੇ ਇਹ
ਅੱਛਾ, ਉੱਥੇ ਮਨਾਇਆ ਤਾਂ ਹੈ ਜੀ।
ਅੱਛਾ।
ਬਿੱਲਾ, ਇਹ ਸੋਨੂ ਸਾਡਾ ਨੇ ਬਿੱਲਾ ਜਵਾਈ ਬੜਾ।
ਹੂੰ।
ਇਹ ਬੜਾ
ਇਹ ਛੋਟਾ।
ਅੱਛਾ, ਇਹ ਆਇਆ ਵਜੇ।
ਹੂੰ।
ਅੱਛਾ, ਬੜਾਈ ਆ ਸੋਨੂੰ ਤਾਂ ਮੈਂ ਜਾਣਦੇ ਆ, ਤਾਂ ਵਿਚਾਰਾ ਨੂੰ ਦੇਖਾ ਹੀ ਨਹੀਂ ਹਜੇ।
ਹੂੰ, ਇਹ ਬੜਾ। ਹੂੰ, ਇਹ ਨੀਰੂ।
ਹਾਂ,
ਅੱਛਾ, ਚਲੋ ਹੁਣ ਆਈ ਵੀ ਤੀ ਹੈ।
ਹਾਂ ਫਿਰ ਹਾਂ, ਹੁਣ ਜ਼ਿਆਦਾ।
ਅੱਛਾ,
ਨਹੀਂ, ਬੜੇ ਬੜੇ ਮਾਸੜ ਜੀ ਤਾਂ ਕਾਫੀ ਲੰਬੇ ਹੈ ਨਾ ਜੀ, ਛੇ
ਹਾਂ, ਲੰਬੇ।
ਹਾਂ, ਸਨੀ ਨਾਲੋਂ ਵੀ ਲੰਬਾ ਹੈ।
ਛੇ ਫੁੱਟ ਦੇ ਹੋਣੇ। ਮੈਂ ਹਾਂ ਮੈਂ ਉਹੀ ਦੇਖਾ, ਮੈਂ ਕਿਹਾ ਵੀ ਦੂਜੇ ਛੋਟੇ ਮਾਸੜ ਜੀ ਤਾਂ ਛੋਟੇ ਹੀ
ਹਾਂ ਹਾਂ, ਇਹ ਕਿੱਡਾ ਲੰਬਾ ਹੈ।
ਇਹ
ਹਾਂ,
ਲੱਗਦੇ ਹੁਣ।
ਫੋਟੋ ਕੀ ਇਹ ਫੋਟੋ ਕੀ
ਤਗੜਾ।
ਇਹਦੇ ਅੱਗੇ ਤਾਂ ਅਸੀਂ ਅਸਾਂ
ਇਹ ਨਾਨਾ ਨਾਨੀ ਜੀ ਦੀ ਫੋਟੋ ਆ।
ਤੁਸੀਂ ਦੋਵੇਂ ਜਣੇ ਕਿੰਨੀ
ਹੋਰ
ਨਾਨੇ ਨਾਨੇ ਨਹੀਂ
ਸੋਹਣੀ ਫੋਟੋ ਆਈ ਹੈ, ਦੇਖਿਓ ਐਨ ਪੁਰਾਣੇ ਟਾਈਮ ਦੀ, ਕਿੰਨੀ ਘੈਂਟ ਆਈ ਵੀ ਨਾਲੇ।
ਦੇਖ ਲਾ, ਪੁਰਾ ਪੁਰਾਣੇ ਟਾਈਮ ਦੀ ਫੋਟੋ ਆ। ਹਾਂ ਬਿਲਕੁਲ
ਇਹ ਤਾਂ ਐਂ ਲੱਗਦਾ ਕਿਸੇ ਫਿਲਮ ਦੇ ਐਕਟਰ ਉਸ ਹੀ
ਤਾਂ ਹੀ ਤਾਂ
ਸਹੀ।
ਫੋਟੋ ਖਿਚਾਈ ਵੀ ਇਹਨਾਂ ਦੀ, ਫਿਲਮਾਂ 'ਚ
ਸੀ।
ਨਹੀਂ ਬਿਲਕੁਲ ਬਿਲਕੁਲ, ਹਾਂ ਬਿਲਕੁਲ ਸਹੀ ਗੱਲ ਆ।
ਦਿਖਾਉਂਦੇ ਹੁੰਦੇ ਨੇ ਨਾ ਇਦਾਂ।
ਪੁਰਾਣੀ ਫੋਟੋ ਇੱਕ ਉਹ ਪਈ ਉਧਰ।
ਬਿੱਲਾ ਵੀ ਸਾਡਾ।
ਨਾਨਾ ਜੀ, ਤੁਹਾਡੇ ਵਿਆਹ ਦੀ ਐਲਬਮ ਨਹੀਂ ਹੈਗੀ?
ਅੱਛਾ ਉਹ ਨਾ ਨਹੀਂ, ਮੈਂ ਕਹਿੰਦਾ ਉਸੇ ਫੋਟੋ ਪਰ ਤੇ,
ਉਹਦੇ ਤੇ ਹੈ ਨਹੀਂ ਸੀ।
ਆਹ ਚੀਜ਼ ਬੜੀ ਕਰਾਈ ਵੀ ਹੈ।
ਹਾਂਜੀ ਹਾਂਜੀ।
ਹਾਂ ਉਹੀ ਫੋਟੋ ਬੜੀ ਕਰਾਈ ਹੋਈ ਆ। ਹਾਂ
ਇਹ ਬਸੀ ਵੀ ਹੈ ਸਾਡੀ ਫੋਟੋ।
ਅੱਛਾ ਜੀ।
ਹੂੰ,
ਹਾਂ
ਬਲੈਕ ਐਂਡ ਵਾਈਟ ਹੋਰ ਹੀ ਤਰ੍ਹਾਂ ਦੇ ਕੈਮਰੇ ਹੁੰਦੇ ਤੇ ਉਹਦੇ ਵਿੱਚ
ਸਾਡੇ ਵੀ ਹੈਗੀ ਤੀ, ਮੈਂ ਕਿ ਨਹੀਂ, ਮੇਰੀ ਵੀ ਹੈਗੀ, ਕਿੱਥੇ ਹੋਊਗੀ
ਹੈ।
ਹਾਂਜੀ
ਮੇਰੀ ਵੀ
ਕੈਪਚਰ ਕਰੀ ਵੀ ਤੀ,
ਹਾਂਜੀ ਹਾਂਜੀ।
ਹਾਂ, ਹੋ
ਰੀਲਾਂ ਮਿਲਦੀਆਂ ਹੁੰਦੀਆਂ ਸੀ ਨਾਨਾ
ਹਾਂਜੀ ਹਾਂਜੀ
ਪਤਾ ਕਰ ਤੂੰ ਕੱਢੇ ਵਾ
ਜੀ ਤਾਂ।
ਹਾਂਜੀ।
ਹਾਂ
ਹੂੰ, ਮੇਰੇ ਵਿਆਹ ਦੀ ਹੈਗੀ ਆ ਉੱਧਰ ਬਸੀ ਚ।
ਹੈ ਹੈਗੀ ਆ,
ਮੇਰੇ ਕੋਲ ਵੀ ਹੈਗੀ ਸੀ, ਪਤਾ ਨਹੀਂ ਮੈਂ ਲੱਭ ਕੇ ਦੇਖ ਦਊਂਗੀ ਭੇਜੂੰਗੀ।
ਦੇਖਿਆ ਨਾ ਕਿੱਥੇ ਮਾਮੀ ਕੋਲ ਹੋਊਗੀ ਫਿਰ, ਬਸੀ ਤਾਂ ਹੈਗੀ ਆ, ਲੱਭ ਕੇ ਰੱਖਿਓ।
ਹੂੰ।
ਹੂੰ
ਮੰਮੀ ਦਾ ਵਿਆਹ ਵੀ ਘੁੰਮ ਲਈਏ।
ਮੈਂ ਮੈਂ ਸਹੀ ਗੱਲ ਆ, ਵਿਆਹ ਹਾਂ ਅਸੀਂ ਵੀ ਦੇਖ ਲਈਏ ਭਾਈ
ਦੇਖੀ ਆਪਣੀ ਵਿਆਹ ਦੀ ਫੋਟੋ।
ਹਾਂ, ਬੜੇ ਬੜੇ ਘਰ ਚ ਲੱਗੀ ਸੀ ਤੁਹਾਡੀ ਫੋਟੋ ਵਿਆਹ ਦੀ।
ਵਿਆਹ ਦੀ।
ਹਾਂ, ਉੱਥੇ ਲੱਗੀ ਵੀ ਸੀ।
ਹੂੰ, ਮਾਮ ਬੜਾ ਮਾਮਾ ਏਦਾਂ ਸਿਰ ਤੇ ਹੱਥ ਰੱਖ ਕੇ।
ਹੂੰ
ਔਰ ਹਾਂ, ਇੱਥੇ ਸੱਤ ਰੱਖਿਆ ਮਾਮੇ ਨੇ।
ਸਹੀ ਗੱਲ।
ਯਾਦਾਂ ਐ ਦੇਖ ਲਓ,
ਯਾਦ ਯਾਦ ਰਹਿੰਦੀ ਭਾਈ।
ਹੂੰ ਯਾਦਾਂ ਰਹਿ ਜਾਂਦੀਆਂ, ਸਹੀ ਗੱਲ ਆ।
ਹਾਂਜੀ ਹਾਂਜੀ।
ਆਪਾਂ ਆ ਵੀ ਹੁਣ ਨਾ ਜੀ, ਹੁਣ ਆਪਾਂ ਵੀਡੀਓ ਬਣਾ ਰਹੇ YouTube ਤੇ ਚੜਾਉਣੀ ਆ, ਇਹ
ਇਹ ਯਾਦ ਹੈ।
ਮੀਨੂ ਦਾ ਪਤਾ
ਯਾਦ ਪੂਰੀ ਉਮਰ ਵਾਸਤੇ ਹੀ ਆ ਜੀ।
ਉਮਰ ਵਾਸਤੇ ਸਹੀ ਗੱਲ।
ਇਹਨੂੰ
ਜਦ ਮਰਜ਼ੀ ਕੱਢ ਕੇ ਦੇਖ ਲਓ।
ਜੇ ਕਿ ਬਾਤ ਹਾਂਜੀ ਹਾਂਜੀ ਹਾਂਜੀ।
ਇਹਨੂੰ ਚਾਹੇ ਪੰਜਾਹ ਸਾਲਾਂ ਬਾਅਦ YouTube ਤੋਂ ਕੱਢ ਕੇ ਦੇਖ ਲਓ,
ਹੂੰ।
ਹਾਂ।
ਇਹ ਯਾਦ ਬਣ ਜਾਣੀ ਜੀ, ਯਾਦਗਾਰੀ ਬਣ ਜਾਣੀ ਆਪਣੀ।
ਹਾਂਜੀ ਹਾਂਜੀ।
ਹਾਂਜੀ ਹਾਂ ਅਸੀਂ
ਮੈਂ ਤੁਹਾਨੂੰ ਟੀਵੀ 'ਚ ਦਿਖਾਵਾਂ ਬੜੀਆਂ ਕਰਕੇ?
ਫਿਰ ਹੁਣ ਸਾਡੇ ਪਰ ਥੋੜਾ ਜਿਹਾ ਤਰਸ ਖਾ ਲਓ, ਸਾਨੂੰ ਗਰਮੀ ਬਹੁਤ
ਹੂੰ
ਟੀਵੀ 'ਚ ਦਿਖਾਵਾਂ
ਲੱਗਦੀ ਆ,
ਹਾਂ
ਚੱਲ ਕੋਈ ਪੱਕਾ
ਫੋਟੋਆਂ?
ਸਭ ਪੱਖਾ ਪੁੱਖਾ ਚਲਾ ਲਈਏ ਜੀ, ਥੋੜਾ ਜਿਹਾ ਤਰਸ ਖਾ ਲਓ ਗਰੀਬਾਂ ਪਰ।
ਪੱਕਾ ਜਾ।
ਲੈ ਤੂੰ ਨਾ ਕਹੀਂ ਲੈ ਲਾਤ ਆਏ ਸੀ।
ਆ ਲੋ ਜੀ, ਖਾ ਲਿਆ ਸੀ ਤਰਸਾ।
ਨਾਨੀ ਜੀ ਨੂੰ ਟੈਨਸ਼ਨ ਦੇਖ ਲਓ।
ਹਾਂ ਲੈ ਭਾਈ।
ਹਾਂ, ਚਲੋ ਜੀ, ਫਿਰ ਮਿਲਦੇ ਆ ਥੋੜੇ ਟਾਈਮ ਤੱਕ ਜੀ।
ਇਹ ਇਹਨੂੰ ਇਹਨੂੰ ਕੱਢ ਦੇਣਾ ਪੂਰਾ, ਇਹਨੂੰ ਕੱਢ ਕੇ ਨਾ ਬਾਹਰ ਕਰ ਦੇਣਾ ਉੱਥੇ ਤੱਕ, ਫਿਰ ਉਹ ਜਗ੍ਹਾ ਖੁੱਲ ਜਾਣੀ ਫਿਰ
ਇਹਨੂੰ ਵਧਾ ਦੇਣਾ ਇੱਧਰ ਨੂੰ। ਹਾਂ, ਹੂੰ, ਅੱਛਾ, ਵੀ ਉਹ ਅੰਦਰ ਲੈ ਲੈਣਾ।
ਹਾਂਜੀ ਹਾਂ, ਆ
ਫਿਰ ਉੱਥੇ ਸ- ਅਸੀਂ ਖਿੜਕੀ ਲਵਾ ਦੇਣੀ।
ਜਿਹੜਾ ਇਹ ਤਿੰਨ ਚਾਰ ਫੁੱਟ ਜਗ੍ਹਾ ਆਪਣੀ ਬਾਹਰ, ਉਹ ਅੰਦਰ ਆ ਜਾਣੀ ਮਤਲਬ।
ਹਾਂ ਹਾਂ, ਅੰਦਰ ਆ ਜਾਣੀ ਸਾਰਾ।
ਹਾਂਜੀ ਹਾਂ
ਫਿਰ ਆਪਾਂ ਨੂੰ ਧੁੱਪ ਵਗੈਰਾ ਬਾਲਕਨੀ 'ਚ ਕੱਪੜੇ ਉੱਪਰ ਪਾ ਦੇ ਕਰਨੀ ਹੈ ਨਾ।
ਬਾਲਕੋਨੀ ਨਹੀਂ ਚਾਹੀਦੀ, ਬ- ਉੱਪਰ ਅਸੀਂ ਪਾ ਜਾਂਦੇ ਛੱਤ ਤੇ।
ਹਾਂ, ਉਹ ਇਹ ਕਿੰਨੇ ਮੰਜ਼ਲੀ ਹੈ ਨਾਨੀ ਟੋਟਲ?
ਤੇਰਾਂ।
ਤੇਰਾਂ ਮੰਜ਼ਲੀ ਹੈ ਨਾ ਜੀ? ਆਪਾਂ ਨੌਵੇਂ ਤੇ ਆ।
ਅਸੀਂ ਨੌ ਤੇ ਆ।
ਹਾਂਜੀ
ਵੈਸੇ ਵੀ ਠੰਡਾ ਰਹਿੰਦਾ ਗਰਮੀਆਂ 'ਚ।
ਮੀਨੂ ਦਸਵੇਂ ਤੇ ਆ,
ਠੰਡਾ।
ਹਾਂ,
ਮੀਨੂ ਤਾਂ ਵੀ ਦਿਖਦਾ ਹੋਵੇ ਤੇ ਹਨਾ।
ਮੈਨੂੰ ਤਾਂ ਦੱਸਦੇ ਆ।
ਉਹ ਸਾਹਮਣੇ, ਉਹ ਸਾਹਮਣੇ ਹੀ ਹੈ।
ਉਹਨਾਂ ਦਾ ਦਸ ਤੇ ਅੱਗੇ ਇੱਕ ਵਾਰ ਗਏ ਤੇ ਮੰਮੀ ਪਹਿਲਾਂ
ਇਹ ਤੇ ਸਾਹਮਣੇ
ਹਾਂ, ਇੱਧਰ ਇੱਧਰ ਦਿਖਦਾ।
ਆਪਾਂ
ਹਾਂ, ਉਰੇ ਤੇ ਦਿਖਦਾ।
ਇਧਰੋਂ ਦਿਖਦਾ ਅਜੇ ਤਾਂ ਕੰਮ।
ਹਾਂ ਹਾਂ ਹਾਂ।
ਇੱਥੋਂ ਦਿਖ ਜਾਂਦਾ ਮੈਨੂੰ ਲੱਗਦਾ, ਗਏ ਤੇ ਪਹਿਲਾਂ ਇੱਕ ਵਾਰ।
ਦਰਵਾਜ਼ਾ ਲਾਇਆ ਵਾ ਹਨਾ, ਦਰਵਾਜ਼ਾ ਲਾਇਆ ਵਾ।
ਤੇਰੇ ਬਾਥਰੂਮ ਵੀ ਤੁੜਵਾਣੇ ਆ ਮੈਂ।
ਅੱਛਾ।
ਆ ਬਾਲਕੋਨੀ ਇੱਧਰ ਹੈਗੀ ਆ ਨਾਲੇ, ਇੰਨੀਆਂ ਬਾਲਕੋਨੀਆਂ ਵੀ ਕਿਆ ਕਰਨੀਆਂ।
ਆਹ ਦੇਖੋ, ਉਹ ਰਿਹਾ ਮੀਨੂ ਦਾ ਜਿਹੜਾ ਉਹ ਅੰਟੀਨਾ ਨਹੀਂ ਲੱਗਿਆ ਥੱਲੇ, ਉਹ ਅੰਟੀਨੇ ਦੇ ਉੱਪਰ ਵਾਲਾ ਮੀਨੂ ਦਾ ਘਰ ਹੈ।
ਅੱਛਾ ਅੱਛਾ ਜੀ, ਉਹ ਵੀ ਦੇਖਤਾ ਹੈ ਆਪਾਂ।
ਹਾਂ, ਕਿਹੜਾ ਟੀਨਾ ਲੱਗਿਆ ਵਾ?
ਇਹ ਜਿੱਦਾਂ ਇਹਨਾਂ ਨੇ ਜਾਲੀ ਲਵਾ ਦਿੱਤੀ ਸਾਡੇ, ਅਸੀਂ ਇੱਦਾਂ ਤੇ ਉਹ ਉੱਪਰ ਹੈ।
ਅੰਟੀਨਾ
ਹਾਂ, ਉਹ ਵੀ
ਇਹ ਜਿਹੜਾ ਨਾ ਨਹੀਂ ਉਹ ਚਾ ਡਿਸ਼ ਲੱਗੀ ਵੀ ਜਿਹੜੀ।
ਹਾਂ, ਡਿਸ਼ ਦੇ ਉੱਪਰ ਵਾਲਾ ਮੀਨੂ ਦਾ।
ਅੱਛਾ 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 ਅੱਛਾ, ਉਹ ਜਿੱਥੇ ਏਸੀ ਲੱਗਿਆ ਵਾ ਸਾਹਮਣੇ, ਇਹ ਉਹ ਵਾਲਾ ਮੰਮੀ, ਉਹ ਡਿਸ਼ ਲੱਗੀ ਵੀ ਹੈ ਨਾ, ਡਿਸ਼ ਦੇ ਉੱਪਰ ਵਾਲਾ
ਹਾਂ, ਇਹ ਸਿੱਧੇ।
ਹਾਂ, ਉਹਦੇ ਉੱਪਰ, ਹਾਂ, ਅੱਛਾ।
ਏਸੀ ਲੱਗਿਆ ਵਾ। ਹਾਂ, ਉਹ ਵਾਲਾ ਏ।
ਚਲੋ।
ਹੂੰ।
ਤੇ ਚਲੋ ਵਧੀਆ, ਸ਼ਹਿਰ ਦੇਖ ਲਓ ਸਾਰਾ, ਦੇਖ ਲਾ ਉਰੇ ਤੇ।
ਦੇਖੀ ਕਿੱਕਣਾ ਕਿੱਕਣਾ ਸਾਰਾ ਕੁਝ ਦਿਖਦਾ, ਦੇਖ ਲੈ।
ਹਾਂ,
ਫਲੈਟ ਵੀ ਦਿਖਦੇ ਆ। ਹਾਂ।
ਫਲਾਈਟ ਆਰਮੀ ਏਰੀਆ ਇਹ, ਆਰਮੀ ਵਾਲਿਆਂ ਦੇ ਫਲਾਈਟ ਆ ਇਹ ਸਾਰੇ।
ਹੂੰ। ਕਿੰਨੀ ਦੁਨੀਆ ਬੈਠੀ ਦੇਖ ਲੈ ਹੈਂ।
ਲਾਹੌਰ ਹੋਰ ਦੁਨੀਆ ਬਹੁਤ
ਡਰ ਲੱਗਦਾ ਭਾਈ। ਹਾਂ। ਮੈਂ ਚਲਾ ਦੂੰ।
ਲਾ ਦੇ ਮੰਮੀ। ਠੀਕ ਆ, ਹਾਂਜੀ ਹਾਂ ਹਾਂ ਵਧੀਆ, ਹਾਂਜੀ ਹਾਂ,
ਬੜੀ ਚਾਹੀਦੀ ਆ ਸੋਈ।
ਹੁਣ ਆਪਣੇ ਆਪ
ਦੋ ਬੰਦੇ।
ਉਹ ਤਾਂ ਵੈਸੇ ਸਹੀ ਜਾਂਦਾ ਤੁਹਾਡਾ ਆਪਣਾ, ਪਰ
ਸਾਰਿਆਂ ਦੀ। ਹਾਂ,
ਸਹੀ ਗੱਲ ਹੈ।
ਚਲੀ ਜਾਂਦਾ ਦੋ ਜਣਿਆਂ ਦਾ ਤਾਂ ਨਹੀਂ ਸੀ।
ਹੂੰ,
ਹੁਣ ਤਾਂ ਰਹਿਣਾ ਵੀ ਦੋ ਨਹੀਂ ਹੈ, ਉਹਨਾਂ ਨੇ ਕਿਹੜਾ ਆਉਣਾ ਬੱਚਿਆਂ ਨੂੰ।
ਹੂੰ।
ਬੱਚੇ, ਹਾਂਜੀ ਹਾਂ ਬਿਲਕੁਲ
ਕੋਈ ਨਹੀਂ ਆਉਂਦੇ ਹੁਣ,
ਆਹੋ, ਉਹਨਾਂ ਨੇ ਕਿੱਥੇ, ਹਾਂ, ਆਉਂਗੇ, ਮਿਲ ਕੇ ਚੱਲ ਜੂਗੇ ਫਿਰ।
ਸਹੀ ਗੱਲ ਹੈ।
ਮਿਲ ਕੇ ਚੱਲ ਜਾਣਗੇ। ਹੁਣ ਨੀਰੂ ਵਾਰੀ ਆਏ, ਮਹੀਨਾ ਹੀ ਰਹੇ,
ਹੂੰ, ਮਹੀਨਾ, ਬਿਲਕੁਲ ਬਿਲਕੁਲ ਸਹੀ ਗੱਲ।
ਹੂੰ।
ਤੇ ਅਸੀਂ ਦੋ ਨੇ ਜਾਣਾ।
ਉਹੀ ਤਾਂ ਹੈ। ਹੋਰ
ਚਲੋ ਫਿਰ।
ਨਹੀਂ ਤਾਂ ਕੱਲੇ ਕੱਲੇ ਹੋ।
ਤੁਸੀਂ ਓ ਰਹਿਣਾ।
ਇਹ ਸੰਨੀ ਮੰਮਾ ਦੀ ਅੱਠਵੀਂ ਦੀ ਕਲਾਸ ਦੀ ਫੋਟੋ।
ਹੂੰ,
ਅੱਛਾ।
ਅੱਛਾ ਜੀ। ਹਾਂ, ਇਹ ਨੀਰੂ ਮਾਸੀ ਹੈ ਨਾ ਜੀ।
ਇਹ ਨੀਰੂ,
ਹਾਂ ਬਿਲਕੁਲ ਬਿਲਕੁਲ।
ਉਹ ਛੋਟਿਆਂ ਦੀ, ਤਿੰਨਾਂ ਦੀ, ਤਿੰਨੋਂ ਮੇਰੇ ਬੱਚੇ।
ਹਾਂ, ਮਾਮਾ ਜੀ ਨੇ।
ਵਲੌਗ ਜ਼ਰੂਰ ਦੇਖਣਗੇ ਹੁਣ, ਦੇਖਿਓ ਉਹ।
ਅੱਛਾ, ਇਹਦੇ ਹੀ ਤਿੰਨੇ ਆ।
ਹਾਂ,
ਹਾਂਜੀ ਹਾਂਜੀ, ਨੇਰੂ ਦੇਖ ਲਓ ਸਾਡੇ ਬੈਠੀ।
ਠੀਕ ਹੈ ਠੀਕ ਹੈ।
ਇੱਕ ਨੀਰੂ ਬੈਠੀ, ਸੰਨੀ ਲੇਟਿਆ।
ਆ ਨੇਰੂ ਆ, ਇੱਧਰ ਨਹੀਂ ਆ, ਇੱਧਰ ਇੱਧਰ।
ਅੱਛਾ, ਇੱਧਰ ਬੈਠੀ ਜਿਹੜੀ।
ਹਾਂ, ਨਿੱਕਰ ਬੁਸਟ ਵਾਲੀ ਨੀਰੂ ਹੈ,
ਅੱਛਾ।
ਅੱਛਾ ਅੱਛਾ।
ਇਹ ਸਨੀ ਆ, ਛੋਟੇ ਥੱਲੇ ਲੇਟੇ ਹੋਇਆ।
ਲੇਟਿਆ ਹੋਇਆ
ਹਾਂ।
ਹਾਂ, ਇਹ ਸਹੀ ਹੈ।
ਸੰਨੀ ਹੈ,
ਪਹਾੜਾਂ 'ਚ ਫਿਰਦੇ ਆ।
ਉੱਪਰ ਮੀਨੂ ਹੈ।
ਹਮ।
ਹਾਂ, ਪ੍ਰਵੀਨ।
ਨੀਰੂ ਦੀ ਫੋਟੋਆਂ ਬਹੁਤ ਸੀ ਬਚਪਨ ਦੀਆਂ।
ਹਾਂਜੀ ਹਾਂ ਹਾਂ, ਨਹੀਂ ਨਹੀਂ ਠੀਕ।
ਛੋਟ ਪਹਿਲੇ ਬੱਚੇ ਦੀ ਜ਼ਿਆਦਾ ਕਰਦੇ ਨੇ।
ਹਾਂ, ਪਹਿਲੇ ਦੀ ਯਾਰ ਦੋ ਦੂ- ਅਹ, ਛੋਟੇ ਦੀ।
ਇਹ ਨੀਰੂ ਦੀ ਬੜੀ ਕੁੜੀ।
ਅੱਛਾ।
ਇਹ ਹੱਥ ਨਾਲ ਪੇਂਟਿੰਗ ਕਰੀ ਵੀ ਨਾ ਨਹੀਂ ਤਿਆਰ।
ਹਾਂ, ਉਹ ਨੰਨੂ ਦੀ। ਹਾਂ, ਇਹ ਹੱਥ
ਹੂੰ
ਮੈਂ ਤਾਂ ਕਿ ਸੀਨਰੀ ਲਿਆ ਕੇ ਲਾਈ ਵੀ।
ਨਾਲ ਬਣਾਈ। ਨਾ ਨਾ, ਨੀਰੂ ਦੀ ਕੁੜੀ ਨੇ
ਅੱਛਾ।
ਹਾਂ।
ਆ ਬੰਨੂ
ਆਹ
ਕੀ ਨਾਮ ਹੈ ਜੀ?
ਔਰ ਹੀ ਇਹਦਾ ਨਾ
ਉਹ
ਅੱਛਾ।
ਸਾਰਾ
ਸਾਰਾ।
ਅੱਛਾ, ਆਹ ਫੋਟੋ ਪਰ ਤੇ ਤਿਆਰ ਕਰੀ ਵੀ ਸੀ ਇਸੀ ਨੇ ਵੀ। ਅੱਛਾ ਅੱਛਾ ਜੀ, ਕੀ ਬਾਤ ਹੈ।
ਸਾਰਾ ਜਾਰਾ
ਹਾਂ, ਸੇਮ ਹੀ ਬਣਾਤੀ ਐ, ਦੇਖ ਲਓ।
ਸਾਰਾ ਇੱਥੇ ਜਾਰਾ।
ਹਾਂ ਹਾਂ,
ਚਲੋ ਠੀਕ ਆ ਫਿਰ, ਦੋ ਇਜਾਜ਼ਤ ਸਾਨੂੰ, ਤੁਸੀਂ ਤੁਸੀਂ ਵੀ ਛੇਤੀ ਗੇੜਾ ਮਾਰੋ।
ਹਮ।
ਮਾਰਿਓ ਨਾ ਜੀ ਗੇੜਾ ਹੁਣ।
ਜ਼ਰੂਰ ਆਵਾਂਗੇ,
ਹੁਣ ਤੁਸੀਂ ਮੋੜਨ ਆਉਣਾ ਨਾਨੀ ਜੀ, ਅਸੀਂ ਆ ਗਏ।
ਆਇਓ ਜ਼ਰੂਰ।
ਨਾਨਾ ਜੀ, ਹੁਣ ਤੁਸੀਂ ਮੋੜਨ ਆਉਣਾ।
ਆ ਜਾਣਗੇ ਪਹਿਲਾਂ। ਆਇਓ ਜ਼ਰੂਰ।
ਕੋਈ ਗੱਲ ਨਹੀਂ,
ਜ਼ਰੂਰ ਆਵਾਂਗੇ,
ਹੋਰ ਕੀ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ
ਚੰਗੇ ਮਾਮਾ ਜੀ ਫਿਰ।
ਓਕੇ,
ਜ਼ਰੂਰ ਆਵਾਂਗੇ।
ਚਲੋ।
ਜ਼ਰੂਰ ਆਵਾਂਗੇ ਭਾਈ,
ਹੋਰ।
ਹਾਂਜੀ ਹਾਂਜੀ, ਠੀਕ ਹੈ ਨਾਨਾ ਜੀ ਫਿਰ।
ਜ਼ਰੂਰ ਆਵਾਂਗੇ।
ਹਾਂਜੀ, ਚੰਗਾ ਜੀ, ਚੰਗਾ ਨਾਨਾ ਜੀ।
ਅੱਛਾ ਬੇਟਾ, ਧਿਆਨ ਨਾਲ ਖਿਆਲ ਰੱਖੋ।
ਹਾਂਜੀ ਹਾਂਜੀ।